ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਦੇਹੀ ਰੋਗ ਨ ਲੱਗਈ, ਪੱਲੇ ਸਭ ਕਿਛ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਮਝ ਹੀ ਗਏ ਹੋਵੋਗੇ ਕਿ ਅੱਜ ਇਹ ਰੌਣਕਾਂ ਕਿਸ ਕਰਕੇ ਲੱਗੀਆਂ। ਬਾਬਾ ਫਰੀਦ ਜੀ ਦਾ ਮੇਲਾ ਫਰੀਦਕੋਟ ਵਿਖੇ ਹਰ ਸਾਲ ਮਨਾਇਆ ਜਾਂਦਾ ਹੈ ਅਤੇ ਅਸੀਂ ਵੀ ਅੱਜ ਫਰੀਦਕੋਟ ਪਹੁੰਚ ਚੁੱਕੇ ਹਾਂ ਅਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਆਏ ਹਾਂ ਅਤੇ ਤੁਸੀਂ ਵੀ ਸਾਡੇ ਨਾਲ ਨਾਲ ਰਹਿਣਾ ਤੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਵਿੱਚ ਨਗਰ ਕੀਰਤਨ ਬਾਬਾ ਫਰੀਦ ਟਿੱਲਾ ਤੋਂ ਲੈ ਕੇ ਮਾਈ ਗੋਦੜੀ ਤੱਕ ਜੋ ਨਗਰ ਕੀਰਤਨ ਨਿਕਲਣਾ ਹੈ, ਉਸ ਦੇ ਦਰਸ਼ਨ ਕਰਨਾ ਅਤੇ ਲੱਖਾਂ ਹੀ ਸੰਗਤਾਂ ਆਣ ਕੇ ਮੱਥਾ ਟੇਕਦੀਆਂ ਹਨ ਬਾਬਾ ਫਰੀਦ ਜੀ ਦੇ ਟਿੱਲੇ 'ਤੇ ਅਤੇ ਮਾਈ ਗੋਦੜੀ ਤੇ। ਤੁਸੀਂ ਆਨੰਦ ਮਾਣਨਾ ਤੇ ਸਾਡੇ ਨਾਲ ਨਾਲ ਰਹਿ ਕੇ ਇਹ ਵੀਡੀਓ ਦੇਖਣਾ ਅਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਪਰਮਾਤਮਾ ਸਬੱਬ ਬਣਾਉਂਦਾ ਹੈ ਤਾਂ ਇਹੋ ਜਿਹੇ ਮੇਲੇ ਆਪਾਂ ਲਾ ਸਕਦੇ ਹਾਂ, ਨਹੀਂ ਤਾਂ ਉਸ ਤਰ੍ਹਾਂ ਬਹੁਤ ਔਖਾ ਹੋ ਜਾਂਦਾ ਵਾ, ਆਪਾਂ ਕੋਈ ਵੀ ਕੰਮ ਕਰ ਨਹੀਂ ਸਕਦੇ। ਤੇ
ਬਸ ਕਿਸ ਨਾਏ।
ਜਿਉ ਜਿਉ ਰਾਖੈ ਤਿਉ ਤਿਉ ਰਹਿਣਾ।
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 ਤੇਰਾ ਦੀਆ ਖਾਏ, ਤੇਰਾ ਦੀਆ ਖਾਏ।
ਤੇਰਾ ਕੀਆ ਖਾਏ, ਤੇਰਾ ਕੀਆ।
ਜਨਮ ਜਨਮ ਕੇ ਕਿਲਵਿਖ ਕਾਟੇ।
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 ਮੰਜਨ ਹਰ ਜਨ ਤੋਰ, ਮੰਜਨ ਹਰ ਜਨ ਤੋਰ।
ਮੱਥਾ ਟੇਕ ਲੈ, ਜੇਬ ਚ ਪਾ ਕੇ ਫੋਨ ਦੋ ਮਿੰਟ, ਜੇਬ ਚ ਪਾ ਲਾ ਦੋ ਮਿੰਟ ਫੋਨ। ਆਹੋ, ਆਹ ਹੀ ਆ।
ਨਾਪਾ ਨੂੰ ਇਸ ਤਰ੍ਹਾਂ
ਨਾਪਾ ਦਿੱਤਾ। ਕਿੱਥੇ ਚੱਲੋਗੇ?
ਦਮ ਜਪੀਏ, ਜਪੀਏ ਗੁਰਾਂ ਦਾ ਨਾਮ, ਹਰ ਦਮ ਜਪੀਏ ਜੀ, ਹਰ ਦਮ ਜਪੀਏ, ਜਪੀਏ ਗੁਰਾਂ ਦਾ ਨਾਮ, ਹਰ ਦਮ ਜਪੀਏ, ਹਰ ਦਮ ਜਪੀਏ, ਜਪੀਏ ਗੁਰਾਂ ਦਾ ਨਾਮ, ਹਰ ਦਮ ਜਪੀਏ, ਹਰ ਦਮ ਜਪੀਏ, ਜਪੀਏ ਗੁਰਾਂ ਦਾ ਨਾਮ, ਹਰ ਦਮ ਜਪੀਏ ਜੀ, ਹਰ ਦਮ ਜਪੀਏ, ਜਪੀਏ ਗੁਰਾਂ ਦਾ ਨਾਮ, ਹਰ ਦਮ ਜਪੀਏ, ਹਰ ਦਮ ਜਪੀਏ। ਸੁਬਾਹ ਦੁਪਹਿਰੇ, ਸੁਬਾਹ ਦੁਪਹਿਰੇ ਸ਼ਾਮ, ਹਰ ਦਮ ਜਪੀਏ ਜੀ, ਹਰ ਦਮ ਜਪੀਏ, ਓ ਜਪੀਏ ਗੁਰਾਂ ਦਾ ਨਾਮ, ਹਰ ਦਮ ਜਪੀਏ, ਹਰ ਦਮ ਜਪੀਏ। ਗੁਰੂ ਹਰ ਦਮ ਬੋਲੀ, ਵਾਹਿਗੁਰੂ ਵਾਹਿਗੁਰੂ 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 ਹਰ ਦਮ ਬੋਲੀ। ਰਾਮ ਨਾਮ ਤੋਂ ਕਦੇ ਨ ਡੋਲੀ, ਰਾਮ ਨਾਮ ਤੋਂ ਕਦੇ ਨ ਡੋਲੀ, ਰਾਮ ਨਾਮ ਤੋਂ ਕਦੇ ਨ ਡੋਲੀ, ਰਾਮ ਨਾਮ ਤੋਂ ਕਦੇ ਨ ਡੋਲੀ। ਗਾਈਂ ਸਦਾ ਗੁਣ ਧਾਮ, ਹਰ ਦਮ ਜਪੀਏ ਜੀ, ਹਰ ਦਮ ਜਪੀਏ, ਜਪੀਏ ਗੁਰਾਂ ਦਾ ਨਾਮ, ਹਰ ਦਮ ਜਪੀਏ, ਹਰ ਦਮ ਜਪੀਏ, ਬੋਲੋ ਜਪੀਏ ਗੁਰਾਂ ਦਾ ਨਾਮ, ਹਰ ਦਮ ਜਪੀਏ, ਹਰ ਦਮ ਜਪੀਏ, ਹਰੀ ਜੀ ਜਪੀਏ ਗੁਰਾਂ ਦਾ ਨਾਮ, ਹਰ ਦਮ ਜਪੀਏ, ਹਰ ਦਮ ਜਪੀਏ। ਜੇ ਚਾਹੁੰਦਾ ਹੈ ਜਿੰਦ ਸਫਲ ਬਣਾਉਣੀ, ਜੇ ਚਾਹੁੰਦਾ ਹੈ ਜਿੰਦ ਸਫਲ ਬਣਾਉਣੀ, ਜੇ ਚਾਹੁੰਦਾ ਜਿੰਦ ਸਫਲ ਬਣਾਉਣੀ।
ਨਗਰ ਕੀਰਤਨ ਦੇ ਨਾਲ ਨਾਲ ਆਪਾਂ ਬਾਬਾ ਫਰੀਦ ਦਾ ਇਤਿਹਾਸ ਵੀ ਕੁਝ ਜਿੰਨਾ ਕੁ ਆਪਾਂ ਨੂੰ ਸੋਝੀ ਹੈ, ਉਨਾ ਕੁ ਆਪਾਂ ਨਾਲ ਨਾਲ ਦੁਹਰਾਉਂਦੇ ਹਾਂ। ਬਾਬਾ ਫਰੀਦ ਦੀ ਮਾਂ ਬਹੁਤ ਹੀ ਨੇਕ ਇਨਸਾਨ, ਉੱਚ ਬੁੱਧੀ ਵਾਲੀ ਸੀ। ਉਸ ਨੇ ਬਾਬਾ ਫਰੀਦ ਜੀ ਨੂੰ ਗੁਰੂ ਨਾਲ ਜੋੜਨ ਦਾ ਬਹੁਤ ਯਤਨ ਕੀਤਾ, ਤਾਂ ਕਰਕੇ ਬਾਬਾ ਫਰੀਦ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਪਣੀ ਬਾਣੀ ਦਰਜ ਕਰਾ ਸਕੇ। ਉਹਨਾਂ ਦੀ ਮਾਂ ਦਾ ਸਭ ਤੋਂ ਵੱਡਾ ਹੱਥ ਸੀ, ਕਿਉਂਕਿ ਫਰੀਦ ਨੂੰ ਮਾਤਾ ਕਹਿੰਦੀ ਕਿ ਪੁੱਤਰ, ਤੂੰ ਬੰਦਗੀ ਕਰਿਆ ਕਰ, ਅਤੇ ਮਾਤਾ ਨੂੰ ਬਾਬਾ ਫਰੀਦ ਜੀ ਕਹਿੰਦੇ ਕਿ ਬੰਦਗੀ ਕਰਾਂਗਾ ਤਾਂ ਕੀ ਮਿਲੂਗਾ? ਤਾਂ ਮਾਤਾ ਨੇ ਕਿਹਾ ਕਿ ਬੱਚਿਆਂ ਨੂੰ ਜ਼ਿਆਦਾ ਮਿੱਠੇ ਦਾ ਹੀ ਹੁੰਦਾ ਹੈ, ਅਤੇ ਉਹਨਾਂ ਨੇ ਆਖਿਆ ਤੈਨੂੰ ਤੂੰ ਬੰਦਗੀ ਕਰੇਗਾ ਤਾਂ ਤੈਨੂੰ ਗੁੜ ਮਿਲੂਗਾ। ਅਤੇ ਉਸਨੇ ਆਖਿਆ ਕਿ ਗੁੜ ਮੈਨੂੰ ਕਿੰਨੇ ਦਿਨ ਮਿਲੂਗਾ? ਅਤੇ ਮਾਤਾ ਨੇ ਆਖਿਆ ਜਿੰਨੇ ਦਿਨ ਤੂੰ ਬੰਦਗੀ ਕਰੇਗਾ ਤੈਨੂੰ ਗੁੜ ਮਿਲੇਗਾ। ਅਤੇ ਬਾਬਾ ਫਰੀਦ ਜੀ ਜਦੋਂ ਬੰਦਗੀ ਕਰਦੇ ਤਾਂ ਉਹਨਾਂ ਦੀ ਮਾਂ ਨੇ ਉਹਨਾਂ ਦੇ ਸਿਰਹਾਣੇ ਇੱਕ ਡਲੀ ਗੁੜ ਦੀ ਰੱਖ ਦੇਣੀ। ਇਸੇ ਤਰ੍ਹਾਂ ਹੀ ਕਿੰਨੇ ਦਿਨ ਚੱਲਦਾ ਰਿਹਾ ਅਤੇ ਇੱਕ ਦਿਨ ਮਾਤਾ ਨੂੰ ਗੁੜ ਦੀ ਡਲੀ ਰੱਖਣਾ ਸਿਰਹਾਣੇ ਭੁੱਲ ਗਈ ਅਤੇ ਉਸ ਦਿਨ ਉਹ ਗੁਆਂਢ 'ਚ ਚਲੇ ਗਈ ਅਤੇ ਉਹਨੂੰ ਚੇਤਾ ਭੁੱਲ ਗਿਆ। ਅਤੇ ਜਦੋਂ ਬਾਬਾ ਫਰੀਦ ਜੀ ਬੰਦਗੀ ਕਰ ਰਹੇ ਸੀਗੇ ਅਤੇ ਉਦੋਂ ਮਾਤਾ ਨੂੰ ਯਾਦ ਆਈ ਕਿ ਮੈਂ ਤਾਂ ਅੱਜ ਗੁੜ ਰੱਖਣਾ ਹੀ ਭੁੱਲ ਗਈ, ਅਤੇ ਉਹ ਜਲਦੀ 'ਚ ਆਪਣੇ ਘਰ ਆਈ ਅਤੇ ਬਾਬੇ ਫਰੀਦ ਨੂੰ ਕਿਹਾ, ਅੱਜ ਤਾਂ ਤੁਹਾਨੂੰ ਗੁੜ ਮਿਲਿਆ ਹੀ ਨਹੀਂ ਹੋਊਗਾ। ਅਤੇ ਬਾਬਾ ਫਰੀਦ ਜੀ ਕਹਿਣ ਲੱਗੇ, ਜਿਹੜਾ ਮੈਂ ਅੱਗੇ ਗੁੜ ਖਾਂਦਾ ਸੀਗਾ ਅਤੇ ਜਿਹੜਾ ਅੱਜ ਮੈਂ ਗੁੜ ਖਾਧਾ ਏ, ਇਹਦਾ ਵੱਖਰਾ ਹੀ ਸਵਾਦ ਸੀਗਾ। ਅਤੇ ਮਾਤਾ ਨੇ ਕਿਹਾ ਕਿ ਮੈਂ ਤਾਂ ਕੋਈ ਗੁੜ ਰੱਖਿਆ ਨਹੀਂ। ਪਰ ਬਾਬਾ ਫਰੀਦ ਜੀ ਕਹਿੰਦੇ, ਨਹੀਂ ਮਾਤਾ, ਮੈਂ ਅੱਜ ਜਿਹੜਾ ਗੁੜ ਖਾਧਾ ਏ ਉਹਦਾ ਵੱਖਰਾ ਹੀ ਸਵਾਦ ਆਇਆ। ਅਤੇ ਉਸਨੇ ਪਰਮਾਤਮਾ ਦਾ ਸ਼ੁਕਰ ਕੀਤਾ ਅਤੇ ਆਪਣੇ ਪੁੱਤਰ ਨੂੰ ਇਹ ਕਿਹਾ, ਪੁੱਤਰ ਜੀ, ਅੱਜ ਮੈਂ ਕੋਈ ਗੁੜ ਨਹੀਂ ਰੱਖਿਆ ਸੀਗਾ, ਅੱਜ ਤੇਰੀ ਬੰਦਗੀ ਪ੍ਰਵਾਨ ਹੋਣ ਲੱਗੀ ਹੈ ਥੋੜ੍ਹੀ ਥੋੜ੍ਹੀ, ਤੂੰ ਹੋਰ ਬੰਦਗੀ ਕਰਿਆ ਕਰ। ਇਸੇ ਤਰ੍ਹਾਂ ਬਾਬਾ ਜੀ ਨੇ ਬੰਦਗੀ ਕੀਤੀ ਅਤੇ ਆਪਣੀ ਗੁਰਬਾਣੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਵਾਇਆ।
ਪਰਮਾਤਮਾ ਆਪਣੇ ਵੀ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ, ਆਪਾਂ ਨੂੰ ਵੀ ਨਿਤਨੇਮ ਦੀਆਂ ਦਾਤਾਂ ਬਖਸ਼ੇ, ਅੰਮ੍ਰਿਤ ਦੀ ਦਾਤ ਬਖਸ਼ੇ, ਹਰ ਪ੍ਰਕਾਰ ਦੀ ਰੱਖਿਆ ਕਰੇ ਅਤੇ ਆਪਾਂ ਵੀ ਗੁਰੂ ਦੇ ਲੜ ਲੱਗ ਸਕੀਏ। ਅਤੇ ਵੱਧ ਤੋਂ ਵੱਧ ਗੁਰਬਾਣੀ ਪੜ੍ਹਿਆ ਕਰੋ, ਗੁਰਬਾਣੀ ਸੁਣਿਆ ਕਰੋ, ਗੁਰੂ ਘਰ ਸੇਵਾ ਕਰਿਆ ਕਰੋ ਤਾਂ ਕਿ ਪਰਮਾਤਮਾ ਆਪਣੇ ਵੀ ਦੁੱਖ ਕੱਟ ਸਕੇ ਅਤੇ ਆਪਾਂ ਨੂੰ ਵੀ ਆਪਣੇ ਚਰਨਾਂ ਦਾ ਓਟ ਆਸਰਾ ਬਖਸ਼ੇ, ਦਇਆ ਕਰੇ, ਮਿਹਰ ਕਰੇ। ਬੱਚੀ ਦੇਖੋ ਕਿੰਨੇ ਕਰਤੱਵ ਦਿਖਾ ਰਹੀ ਹੈ। ਨੰਨੀ ਜਿਹੀ ਬੱਚੀ ਹੈ ਅਤੇ ਕਿੰਨਾ ਕਸ਼ਟ ਉਠਾ ਰਹੀ ਆ ਇੱਕ ਆਪਣੇ ਢਿੱਡ ਦੀ ਖਾਤਰ। ਦੇਖੋ, ਅਤੇ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਇਹੋ ਜਿਹੇ ਕਰਤੱਵ ਦਿਖਾਉਣ ਲਈ। ਅਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਅਤੇ ਬੋਲਦਿਆਂ ਤੋਂ ਕਈ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਅਤੇ ਸੰਗਤ ਅਤੇ ਗੁਰੂ ਮਾਫ ਕਰਨ ਯੋਗ ਹੈ, ਮਾਫ ਕਰ।
ਮਾਤਾ ਗੁਜਰੀ ਦੇ ਜਾਏ ਮੁਖੜਾ ਫਰਮਾਏ, ਮਾਤਾ ਗੁਜਰੀ ਦੇ ਜਾਏ ਮੁਖੜਾ ਫਰਮਾਏ, ਮਾਤਾ ਗੁਜਰੀ ਦੇ ਜਾਏ ਮੁਖੜਾ ਫਰਮਾਏ, ਮਾਤਾ ਗੁਜਰੀ ਦੇ ਜਾਏ ਮੁਖੜਾ ਫਰਮਾਏ। ਕਿਤੇ ਬਚਨ ਨਿਭਾਏ ਦਾਗ ਕੁੱਖ ਨੂੰ ਨੀ ਲਾਏ, ਕਿਤੇ ਬਚਨ ਨਿਭਾਏ ਦਾਗ ਕੁੱਖ ਨੂੰ ਨੀ ਲਾਏ, ਕਿਤੇ ਬਚਨ ਨਿਭਾਏ ਦਾਗ ਕੁੱਖ ਨੂੰ ਨਾ ਲਾਏ, ਕਿਤੇ ਬਚਨ ਨਿਭਾਏ ਦਾਗ ਕੁੱਖ ਨੂੰ ਨਾ ਲਾਏ। ਨੌ ਸਾਲ ਦੇ ਸੀ ਗੁਰੂ ਜਦੋਂ ਗੱਦੀ ਉੱਤੇ ਖੱਪੇ, ਮੈਂ ਨੀ ਰਹਿਣਾ ਬਾਜਾਂ ਵਾਲਿਆ, ਮੈਂ ਜਾਣਾ ਤੇਰੇ ਸੰਗੇ, ਮੈਂ ਨੀ ਰਹਿਣਾ ਬਾਜਾਂ ਵਾਲਿਆ, ਮੈਂ ਜਾਣਾ ਤੇਰੇ ਸੰਗੇ, ਮੈਂ ਨੀ ਰਹਿਣਾ ਬਾਜਾਂ ਵਾਲਿਆ, ਮੈਂ ਜਾਣਾ ਤੇਰੇ ਸੰਗੇ, ਮੈਂ ਨੀ ਰਹਿਣਾ।
ਤੋਂ ਆਏ ਜੀ। ਇਸ ਇਲਾਕੇ ਦੇ ਬਹੁਤ ਸਾਰੇ ਜਿਹੜੇ ਸਪੀਕਰ ਪੈਦਾ ਕੀਤੇ ਨੇ ਤੇ ਜਿਹਨਾਂ ਨੂੰ ਭਾਸ਼ਣ ਮੁਕਾਬਲੇ ਜੋ ਫਸਟ ਬੱਚਾ ਆਇਆ, ਉਹ ਹੈ ਮਨਟੇਕ ਸਿੰਘ, ਗਿਆਰ੍ਹਵੀਂ class, Baba Farid public school. Second, ਦੂਸਰੇ ਨੰਬਰ ਤੇ ਆਉਣ ਵਾਲੀ ਲੜਕੀ ਹੈ ਹਰਲੀਨ ਕੌਰ, ਦਸਵੀਂ ਕਲਾਸ ਦੀ, ਬਾਬਾ ਫਰੀਦ ਪਬਲਿਕ ਸਕੂਲ। ਸੈਕਿੰਡ ਨੰਬਰ ਤੇ ਇੱਕ ਹੋਰ ਲੜਕੀ ਬ੍ਰੈਕਟਡ ਹੈ, ਜਿਸ ਦਾ ਨਾਮ ਹੈ ਨਿਤਨੇਮ ਕੌਰ, ਨੌਵੀਂ ਕਲਾਸ, ਦਸ਼ਮੇਸ਼ ਪਬਲਿਕ ਸਕੂਲ, ਕੋਟਕਪੂਰਾ। ਅੱਜ।
ਇਹ ਮਾਂ ਦੇ ਲਾਡਲੇ, ਪਤਾ ਨਹੀਂ ਉਹਨਾਂ ਦੀ ਕਿਰਪਾ ਅਨੁਸਾਰ ਪੰਜਾਬ ਦੀ ਧਰਤੀ ਦਾ ਕੱਖ ਨਹੀਂ ਵਿਗੜ ਸਕਦਾ। ਵਿਗਾੜਨ ਵਾਲੇ ਬੜੇ ਨੇ, ਵਿਰੋਧੀ ਬੜੇ ਨੇ, ਪਰ ਪੰਜਾਬ ਦੀ ਧਰਤੀ ਦਾ ਕੱਖ ਨਹੀਂ ਵਿਗੜਨਾ। ਸੋ ਰਹੇ ਵਿਚਾਰ ਅੱਜ ਦੇ ਹਾਲਾਤਾਂ ਅਨੁਸਾਰ ਪੰਜਾਬ ਦੇ ਵਿੱਚ ਇੱਕ ਨਾ ਨਸ਼ੇ ਦਾ ਦਰਿਆ ਵਗਾ ਰਿਹਾ, ਐਸਾ ਨਸ਼ੇ ਦਾ ਦਰਿਆ ਵਗਾਇਆ ਕਿ ਪੰਜਾਬ ਖਤਮ ਕਰ ਦਈਏ। ਭੈਣੋ, ਵੀਰੋ, ਜਿੰਨੇ ਆਪ ਜੀ।